ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4-5 ਨਗ ਲੈ ਕੇ ਆਂਦੇ ਆ ਜੀ। ਸਾਰੇ ਦੇ ਸਾਰੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਂ ਜਸਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
6239684773।
ਚਾਰ ਨਗ ਆ ਬਾਈ?
ਚਾਰ ਆ ਵੀਰੇ, ਇੱਕ ਗੱਭਣ ਆ, ਚਾਰ ਸੂਈਆਂ।
ਕਿੱਧਰੋਂ ਕਰਕੇ ਸ਼ੁਰੂ ਜੀ?
ਇੱਥੇ ਕਰ ਲਾ ਜਰਸੀ ਵੱਛੀ ਤੋਂ।
ਸੂਆ ਕਿੰਨਵਾਂ ਜੀ?
ਪਲੂਣ ਆ ਵੀਰੇ।
ਇਹ ਸੂਈ ਵੀ ਹੈ ਜੀ?
ਹਾਂ ਸੂਈ ਆ, ਛੇਵਾਂ ਦਿਨ ਆ ਸੂਈ ਨੂੰ, ਸੱਤਵਾਂ।
ਬੱਚਾ ਕੀ ਹੈ ਜੀ?
ਵੱਛਾ ਵੀਰੇ ਮਗਰ।
ਜੇਰ ਕੰਪਲੀਟ ਆ ਜੀ?
ਸਾਰੇ ਕਾਹੇ ਦੀ ਕੰਪਲੀਟ ਆ ਵੀਰੇ।
ਕਿੰਨਾ ਕੁ ਦੁੱਧ ਤਿਆਰ ਆ ਜੀ?
10 ਕਿਲੋ ਤਿਆਰ ਆ ਵੀਰੇ।
ਜੋਖ ਦਾਂਗੇ ਜੀ?
ਚਾਰ ਡੰਗ ਚੋ ਲੇ ਭਲਾ ਅਗਲਾ।
ਥਣਾਂ ਦੀ ਓਕੇ ਆ?
ਓਕੇ ਓਕੇ ਬਰਾੜਾ, ਠੰਡੀ ਦੇਖ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ
ਲਓ ਠੀਕ ਆ।
ਹਾਂ, ਯਾਦ ਹੀ ਕਰੂ ਜਿਹੜਾ ਲੈ ਗਿਆ।
ਤੋਰ ਕੇ ਦਿਖਾ ਦੀ ਵੀਰੇ।
ਮੂੰਹ ਤੋਂ ਵੀ ਖੀਰੀ ਆ।
ਮੂੰਹ ਤੋਂ ਹਜੇ ਖੀਰਾ ਬੱਚਾ ਹੀ ਆ।
ਖੀਰੀ ਖੀਰੀ ਖੀਰੀ।
ਠੀਕ ਆ ਵੀਰੇ।
ਹਾਂ।
ਬਾਕੀ ਹਨਾ ਠੀਕ ਆ, ਚੰਗੀ ਆ, ਨਿੱਗਰ ਆ।
ਹਾਂ ਹਾਂ,
ਬਾਕੀ ਬੱਚਾ ਮਗਰ ਮੇਲ ਕਾਫ ਆ ਵੀਰੇ। ਬੱਚੇ
ਵੱਛੀ ਬਹੁਤ ਚੰਗੀ ਬਰਾੜਾ, ਸੀਲ ਠੰਡੀ, ਜਰਸੀ ਚ ਨੈਟ ਨੈਟ ਨੈਟ
10 ਕਿਲੋ ਨੈਟ ਦੁੱਧ ਤਿਆਰ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ। ਬਾਕੀ ਹਨਾ ਸੰਭੀ ਪਲੀ ਆ, ਕੋਈ ਆਏ ਨਹੀਂ ਕਰਮ ਵਾਲੀ ਲੱਸੀ ਲਾਵੀ ਆ।
ਬਰਾੜਾ, ਜਿੱਥੇ ਮਰਜੀ ਐ ਹੈ ਹੀ ਨਹੀਂ ਕੋਈ ਲੈ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਨਾ ਨਾ, ਪਲੂਣ ਵੱਛੀ ਆ, ਜਮਾਤ ਵਾਲੀ ਕੋਈ ਨਹੀਂ।
ਥਣਾ ਦੀ ਫੁੱਲ ਗਾਰੰਟੀ ਆ।
ਧਾਰਾਂ ਮਾਰ ਦੇਣੀਆਂ ਬਰਾੜਾ ਆਪਾਂ ਵੀਡੀਓ ਚ ਨਾ ਪੁੱਤ ਨਾ।
ਠੀਕ ਆ ਵੀਰੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਵੀਰੇ, ਪਸ਼ੂ ਉੱਪਰ ਆ ਜਾ ਕਰਦਾ ਹੀ ਹੁੰਦਾ।
ਹਾਂ ਹਾਂ, ਓਪਰਾ ਕਰਦਾ ਬਰਾੜੇ, ਜਿੰਨੇ ਦੀ ਬਰਾੜਾ ਆਪਾਂ ਦੇ ਦੇਣੀ, ਕਿਸੇ ਨੇ ਦੇਣੀ ਹੀ ਨਹੀਂ ਅੱਜ।
ਬਾਕੀ ਸੋਹਣਾ ਥਣਾ ਦਾ ਸਾਈਜ਼ ਆ। ਠੀਕ ਆ।
ਆਫਰ ਹੀ ਲਾ ਦੇਣਾ ਲੋਹੜੀ ਕਰਕੇ, ਜਮਾਂ ਹੀ ਨਿੱਕਾ ਜਿਹਾ ਮੁੱਲ ਕਰ ਦੇਣਾ।
ਕਿੰਨੇ ਦਾ?
ਧਾਰਾਂ ਮਾਰ ਦਈਏ ਪਹਿਲਾਂ,
ਤਾਰਾ ਵੈਸੇ ਤਾਂ ਲੋੜ ਨਹੀਂ, ਜੇ ਮਾਰਨੀ ਆ ਤਾਂ ਵੀਰੇ ਮਾਰ ਦੋ।
ਮਾਰ ਦੇਣੇ ਬਰਾੜਾ ਮਾੜੀਆਂ, ਅਗਲੇ ਨੂੰ ਤਸੱਲੀ ਜਿਹੀ ਹੋ ਜਾਂਦੀ ਆ।
ਠੀਕ ਆ।
ਹਾਂ,
ਬਾਕੀ ਮੇਨ ਗੱਲ ਤਾਂ ਬਈ ਠੰਡੀ ਦੀ ਹੁੰਦੀ ਆ।
ਮੈਂ ਕਹਿੰਦਾ ਬਰਾੜਾ ਨਿਆਣਾ ਵੀ ਨਾ ਪਾ ਯਾਰ, ਮਾਤ ਵਾਲੀ ਕੋਈ ਨਹੀਂ।
ਅੱਛਾ, ਇੰਨੀ ਠੰਡੀ ਆ।
ਨਾ ਖੜ ਜਾ, ਛਿੱਕਣੀ ਲਾ ਲਈ।
ਠੀਕ ਆ ਜੀ।
ਲੈ ਪੁੱਤ,
ਲਓ ਜੀ।
ਖੜ ਜਾ ਪੁੱਤ, ਖੜ ਜਾ। ਲੈ ਲੈ ਲੈ, ਖੀਰੀ ਆ ਬਰਾੜਾ ਮੂੰਹ ਤੋਂ ਹਜੇ। ਸੀਲ ਸਾਊ ਬਹੁਤ, ਦੁੱਧ ਵੀ 12 ਕਿਲੋ ਦੇ ਦੂਗੀ ਆਰਾਮ ਨਾਲ। ਇਹ ਆਪਣੇ ਕੋਲ ਤਾਂ ਪਰਸੋਂ ਹੀ ਆਈਆਂ, ਤੂੰ ਪਰਸੋਂ ਵੀਡੀਓ ਪਾਈ ਸੀ ਉੱਤੇ, ਤੈਨੂੰ ਕਹੀ ਵੀ ਉੱਤੇ ਆਈਆਂ ਸੀ ਇਹ।
ਠੀਕ ਆ।
ਹਾਂ, ਮੈਂ ਬੜਾ ਧਾਰਾਂ ਮਾਰ ਦੇ। ਆਜਾ ਪੁੱਤ, ਇਹ ਖੜ ਜਾ ਨਾ ਲੈ ਬੜਾ, ਬਸ ਆ ਦੇਖ ਧਾਰਾਂ ਦੀ
ਲਓ ਜੀ। ਮਗਰ ਲੈਂ ਚ ਵੀਰੇ ਮਾਰਦੀ।
ਮਗਰ ਲੈ ਜੀ ਬਰਾੜਾ ਮਾਰ ਦਿੰਦੇ।
ਠੀਕ ਆ ਜੀ।
ਥਣਾ ਥੁਣਾ ਦੀ ਬਿਲਕੁਲ ਓਕੇ ਆ।
ਓਕੇ ਓਕੇ, ਬੜਾ ਓਕੇ, ਬੜਾ ਚੋ ਕੇ ਲੈ ਚਾਰ ਡੰਗ ਯਾਰ। ਜਰਸੀ ਆ ਪੰਜਾਬ ਵਾਲੀ।
ਸਹੀ ਗੱਲ ਆ।
ਹਾਂ, ਮਾੜਾ ਮੂਹਰੇ ਦਿਖਾ, ਮੂਹਰੇ ਲੇਵਾ ਪੂਰਾ ਸੋਹਣਾ ਗਾਂ ਦਿਖਾਉਂਦੀ।
ਤੇ ਡਿਮਾਂਡ ਅੱਗੇ ਨੂੰ ਆ ਹਵਾਨੇ ਦੀ ਧੱਕ।
ਦੇਖ ਆ ਥਣ ਥੁਣ ਬੜਾ ਚੰਗਾ ਲੱਗਾ ਲੈ, ਸੀਲ ਸਾਊ ਬੜੀ ਆ।
ਠੀਕ ਆ, ਬਾਕੀ ਚੰਗੀ ਆ।
ਹਾਂ, ਦੇ ਦਈਏ 35 ਦੀ,
ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈ ਮਾਣ ਤਾਣ
ਜਾਂ ਜਮਾਂ ਹੀ ਇਸ ਨੂੰ ਵਾਲਾ 32 ਦੇ ਦਿਆਂਗੇ ਯਾਰ, ਹੋਰ ਤਾਂ ਦੇਣੀ।
ਜੱਸ ਨੂੰ 32,000 ਦੀ। ਜਾਂ
ਹਾਂ, ਦੇਣੀ ਨਹੀਂ ਕਿਸੇ ਨੇ ਪਹਿਲਾਂ ਵੱਛੀ ਜਰਸੀ ਪੰਜਾਬ ਵਾਲੀ।
ਖੀਰਾ ਬੱਚਾ।
ਹਾਂ, ਖੀਰੀ ਖੀਰੀ ਮੂੰਹ ਤੋਂ ਵੀਰੇ ਬੈਲ ਟੌਪ ਟੌਪ ਦੀ ਬਣ ਜਾਣਾ।
ਬਾਕੀ ਆਉਂਦੇ ਸੂਏ ਨੂੰ ਵਾਧੇ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ।
ਥਣ ਦੇਖ ਕਿੰਨਾ ਚੰਗਾ ਲੱਗਾ, ਪੀੜੀ ਦੇ ਪਾਵੇ ਵਾਂਗੂ ਦੂਰ ਦੂਰ ਬਿਰਲ ਤੇ।
ਠੀਕ ਆ, ਸਹੀ ਗੱਲ ਆ। ਕੱਲਾ ਕੱਲਾ ਨਿਖੜਮਾ, ਬਾਕੀ ਠੰਡੀ ਮਿੱਠੀ ਆ ਮੇਨ ਗੱਲ।
ਹਾਂ, ਕੱਲਾ ਕੱਲਾ ਲੈ ਲੈ ਠੰਡੀ ਦਾ ਬਰਾੜਾ ਯਾਰ, ਪੁੱਠੇ ਪਾਸੇ ਦੀ ਤਾਂ ਸਿੱਧੇ ਦੀ।
2 ਨੰਬਰ ਬਾਈ ਸਿੰਗਾਂ ਵਾਲੀ।
ਇਹ ਵੀ ਜਰਸੀ ਹੈ ਵੀਰੇ, ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਵੱਛੀ ਆ ਮਗਰ, ਵੱਛੀ ਬਹੁਤ ਚੰਗੀ ਸ਼ਾਹੀ ਵਾਲ ਦੀ।
ਬੱਚੀ ਚੰਗੀ ਹੈਗੀ ਹਨਾ ਬਾਈ, ਪੂਰੀ ਚੰਗੀ ਆ।
ਹਾਂ
ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਮਾਰਦੀ ਮੁਰਦੀ ਤਾਂ ਨਹੀਂ।
ਬਰਾੜਾ ਇਹਨੂੰ ਕੋਈ ਵਾਸਤ ਆਪਾਂ ਕਿੰਨੀਆਂ ਪਾਈਆਂ ਤੂੰ ਕਿਤੇ ਮਾਰਨ ਵਾਲੀ ਲੈ ਕੇ ਨਹੀਂ ਆਉਂਦੇ। ਹਾਂ, ਇਹ ਸਰ ਦੁੱਧ ਹੋਊ ਬਰਾੜਾ 12 ਕਿਲੋ, ਪਰ ਆਪਾਂ 11 ਦੀ ਜੇ ਆਨਲਾਈਨ ਕੋਈ ਮੰਗਾਊ 11 ਦੀ ਗਾਰੰਟੀ ਦੇ ਕੇ ਭੇਜਾਂਗੇ।
ਠੀਕ ਆ, 11 ਦੀ।
ਹਾਂ, ਜੇ ਕੋਈ ਜੋੜਾ ਲੈ ਲੂ ਜਮਾਂ ਹੀ ਆਫਰ ਕਰ ਦੇਣਾ ਅੱਜ।
ਠੀਕ ਆ ਵੀਰੇ, ਜਮਾ ਫਰੀ ਵਾਲਾ ਮੁੱਲ ਹੀ ਰਹਿ ਜਾਣਾ।
ਹਾਂ ਜਮਾਂ ਹੀ।
ਠੀਕ ਆ।
ਹਾਂ, ਤੇ ਦੁੱਧ ਇਹਨੇ 13 12 13 ਭਰੀ ਜਾਣਾ, ਮੈਂ ਵਰਗਾ ਮੱਝ ਵਰਗਾ।
ਮੱਝ ਵਰਗਾ, ਸਹੀ ਗੱਲ ਆ ਬਾਈ।
ਇਹ ਜਰਸੀ ਆ ਪੰਜਾਬ ਵਾਲੀ।
ਠੀਕ ਆ, ਕੁਆਲਿਟੀ ਪੂਰੀ ਚੰਗੀ ਆ।
ਬੱਚਾ ਬਹੁਤ ਚੰਗਾ ਮਗਰ ਬੱਚੀ,
ਬਾਕੀ ਤੁਸੀਂ ਦੇਖ ਸਕਦੇ ਹੋ ਠੰਡੀ ਸੀਲ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਛਾਂ ਕਿਤੇ ਭੋਰਾ ਵੀ ਨਹੀਂ।
ਦੂਜਾ ਸੂਆ ਬਰਾੜਾ ਦਾ। ਨੌ ਨੌ ਬਰਾੜਾ ਨੇ ਕੀ ਕਹਿਣਾ ਬਰਾੜਾ, ਪਾਉਣਾ ਪਾਲਾ ਨਹੀਂ ਇਹਨੂੰ, ਵਾਧਾ ਘਾਟਾ ਹੀ ਕੋਈ ਨਹੀਂ।
ਤੇ ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ ਬਾਈ?
ਆ ਤੇਰੇ ਸਾਹਮਣੇ ਧਾਰਾਂ ਮਾਰਨੀਆਂ ਹੀ ਆਪਾਂ, ਕਰਮ ਵਾਲੀ ਨੂੰ ਵਾਧਾ ਹੀ ਨਹੀਂ ਕੋਈ।
ਕੋਈ ਹੈ ਨਹੀਂ ਵਾਧਾ ਵੱਟਾ ਹਨਾ।
ਨਾ ਨਾ ਨਿਆਣੇ ਦਾ ਹੈ ਹੀ ਨਹੀਂ ਨਾ ਪਤਾ।
ਬੱਚਾ ਮੇਲ ਹੀ ਆ ਬਾਈ ਇਹਦੇ ਮਗਰ ਬੱਚੀ ਆ ਜੀ, ਠੀਕ ਆ।
ਬੱਚੀ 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 ਬਾਹਲੀ ਚੰਗੀ ਆ ਸ਼ਾਹੀ ਆ।
ਫੀਮੇਲ ਆ, ਵੱਛੀ ਆ, ਇੱਕ ਨਗ ਨਾਲ ਇੱਕ ਨਗ ਫਰੀ ਹੋ ਜਾਣਾਗਾ, ਬੇਫਿਕਰ ਹੋ ਕੇ ਆ ਜੇ ਕੋਈ ਵੀਰ।
ਹਾਂ ਹਾਂ ਹਾਂ, ਬੱਚੀ ਆ ਬਰਾੜਾ। ਹਾਂ, ਨੋ ਨਾ ਬਰਾੜਾ, ਇਹਨੇ ਕੀ ਮਾਰਨਾ ਵਿਚਾਰੀ ਨੇ।
ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਜੇ ਮਾਰ ਜੀ ਯਾਰ ਘਰੇ ਕਿਸੇ ਦੇ ਲੱਤ ਵੀ ਚੱਕ ਗਈ ਨਾ, ਆਪਾਂ ਤਾਂ ਵੀ ਵਾਪਸ ਕਰਾਵਾਂਗੇ।
ਇਹ ਤਾਂ ਗੱਲ ਹੈ ਜੀ। ਹਾਂ, ਤਾਂ ਵੀ ਬੈਠੇ ਆ ਆਪਾਂ।
ਹੋਰ ਦੱਸ। ਹਾਂ, ਆਪਾਂ ਬੈਠੇ ਆ ਜਗ੍ਹਾ ਕਹੋ ਜਾ ਕੇ ਵੀ ਮਿਲਦੀ ਨਹੀਂ ਜਾਂ ਕਰਦੀ ਨਹੀਂ, ਉਹ ਕੰਮ ਵਾਲੀ ਨਹੀਂ, ਬਰਫ ਵਰਗੀ ਠੰਡੀ ਆ ਜਮਾਂ।
ਠੀਕ ਆ, ਠੀਕ ਆ।
ਹਾਂ, ਆ ਬਰਾੜਾ ਬੱਚੀ ਵੇਖ ਕਿੱਡੀ ਚੰਗੀ ਇਹਦੇ ਮਗਰ। ਆ ਜਾ ਪੁੱਤ ਉਰੇ। ਆਹ ਸਾਰੀਆਂ ਆਪਾਂ ਉਧਰੋਂ ਲੈ ਕੇ ਆਉਣੇ ਰਾਜਸਥਾਨ ਚੋਂ, ਇੱਧਰਲੀ ਕੋਈ ਵੀ ਨਹੀਂ ਇਹਨਾਂ ਚੋਂ, ਉਧਰ ਹੀ ਆਉਂਦੀਆਂ ਸਾਰੀਆਂ, ਉੱਥੇ ਹੀ ਉੱਥੇ ਹੀ।
ਠੀਕ ਆ, ਦੂਰ ਨੂੰ ਹੀ ਜਾਣਾ ਹੈ।
ਆ ਦੇਖ ਛਾਣ ਚੋਣ ਵੇਖ
ਠੀਕ ਆ, ਪੱਕੇ ਅੱਡੇ ਆ ਉੱਥੇ। ਲਓ ਜੀ, ਮਗਰ ਲੈਂ ਚ ਵੀਰੇ ਮਾਰਦੀ। ਠੀਕ ਆ ਜੀ, ਕਰਦੇ ਫਿਰ ਵੱਛੀਆਂ ਵਾਲਾ ਮੁੱਲ ਹੀ ਇਹਦਾ ਵੀ।
ਬਰਾੜਾ, ਜੇ ਜੋੜਾ ਲੈ ਲੂ ਯਾਰ ਕੋਈ ਤਾਂ 60 ਦਾ ਦੇ ਦਿਆਂਗੇ।
ਹਾਂ, ਅੱਛਾ, ਕੱਲੀ ਕੱਲੀ 32।
ਹਾਂ, ਜੇ ਕੱਲੀ ਕੱਲੀ ਲਊ ਤਾਂ 32 32 ਦੀ, ਜਿਹੜੀ ਜੋ ਮਰਜ਼ੀ ਲੈ ਲੈ, ਚੰਗੀ ਲੱਗਦੀ ਹੈ।
ਠੀਕ ਆ, ਜੋੜਾ 60 ਦਾ।
ਜੋੜਾ 60 ਦਾ ਦੇਣੀ ਨਹੀਂ ਕਿਸੇ ਨੇ।
ਠੀਕ ਆ ਵੀਰੇ, ਨਹੀਂ ਦੇਣੀ ਬਾਈ।
11 12 ਕਿਲੋ ਤਾਂ ਹੁਣ ਹਾਜ਼ਰ ਆ। ਹਾਂ,
ਸਹੀ ਗੱਲ ਆ। ਆਹ ਮੁੱਲ ਚ ਯਾਰ ਕਿੱਥੇ ਬਾਈ 35-40 ਹਜ਼ਾਰ ਦਾ ਖਾਲੀ ਵੱਛੀ ਦਿੰਦੇ ਅੱਜ ਕੱਲ।
ਨਹੀਂ ਮਿਲਣੀ, ਨਹੀਂ ਖਾਲੀ ਮਿਲਣੀ ਬਰਾੜਾ।
ਤੇ ਅੱਗੇ ਨਗ ਨੰਬਰ ਆ ਗਿਆ ਬਾਈ ਆਪਣਾ 3।
ਤੇ ਅੰਬਰਲੇ ਵੀ ਸੂਈ ਆ, 4-5 ਦਿਨ ਹੋ ਗਏ, ਪਿਛਲੀ ਵੀਡੀਓ ਚ ਪਾਈ ਸੀ। ਕਿਸੇ ਬੰਦੇ ਨੇ 1000 ਰੁਪਇਆ ਪਾ ਕੇ ਬਾਈ 2 ਦਿਨ ਰੋਕੀ ਰੱਖੀ, ਨਾ ਲਗਿਆ ਤੇ ਨਾ ਵੇਚਣ ਦਿੱਤੀ।
ਨਾ ਵੇਚਣ ਦਿੱਤੀ।
ਹਾਂ ਹਾਂ ਹਾਂ,
ਐ ਨਾ ਕਰਿਆ ਕਰੋ, ਇਹ ਬੇਨਤੀ ਆ ਵੀਰੇ, ਜੇ ਸਾਈ ਪਾਈ ਹੁੰਦੀ ਤਾਂ ਲੈ ਕੇ ਜਾਇਆ ਕਰੋ।
ਲੈ ਕੇ ਜਾਇਆ ਕਰੋ।
ਕਿੰਨਾ ਕੁ ਦੁੱਧ ਆ ਬਾਈ
ਦੁੱਧ 9-10 ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ ਹੁਣ।
ਇਹਦੇ ਥੱਲੇ? ਹਾਜ਼ਰ ਆ।
ਉਹਦੇ 8 ਹੀ ਸੀਗਾ, 7 ਹੀ ਸੀ, ਹੁਣ 9 ਕਿਲੋ ਤੋਂ ਬਾਹਰ ਹੀ ਹੋਊ ਬਰਾੜਾ।
ਠੀਕ ਆ, ਹੁਣ ਠੀਕ ਆ, 9 ਤੋਂ ਬਾਹਰ ਜੋਕ ਕੇ ਲੈ ਜੇ ਅਗਲਾ।
ਹਾਂ ਹਾਂ, ਜੋਕ ਕੇ ਲੈ ਜੇ ਕੋਈ ਆਪਦਾ।
ਠੀਕ ਆ, ਟੈਮਕਣੇ ਚ ਤਾਂ ਵੈਸੇ ਹੀ ਆ ਮਾੜੇ ਮਾੜੇ।
ਇਹ ਬਰਾੜਾ ਉਦਾਂ ਹੀ ਟੈਂਪਣੇ ਹੋਏ ਸੀ ਆ। ਹਾਂ,
ਪਰ ਚੰਗੀ ਆ ਹਨਾ, ਇਹਦਾ ਫਿਰ ਜਮਾ ਹੀ
ਅੱਜ ਇਹ ਵੀ ਛੋਟਾ ਜਿਹਾ ਭਾਈ ਕਰ ਦੇਣਾ,
ਛੋਟਾ ਉਹ 1000 ਘਟਾ ਦੇਣਾ, ਹੋਰ ਵੀ ਘਟਾ ਦੇਣੇ ਆ।
ਹੋਰ ਵੀ ਘਟਾ ਦੇਣੇ ਆ ਯਾਰ, ਆਪਾਂ ਵੇਚਣੀ ਆ।
ਠੀਕ ਆ, ਆਪਾਂ ਵੇਚ ਦੇਣੀ ਆ, ਆਪਣਾ ਕਿੱਲਾ ਘੁੱਕਦਾ ਰਵੇ ਹਨਾ।
ਹਾਂ, ਵੇਚ ਦੇਣੀ ਆ, ਹੋਰ ਆਪਾਂ ਹੋਰ ਲਿਆਵਾਂਗੇ ਕੋਈ।
ਇਹ ਤਾਂ ਗੱਲ ਹੈਗੀ ਆ, ਚੱਲਦਾ ਰਵੇ ਸਰਕਲ।
ਹਾਂ ਹਾਂ, ਬਰਾੜੇ ਦੀਆਂ ਧਾਰਾਂ ਮਾਰਨੀਆਂ ਕਿ ਮਰੋੜ ਹੀ ਨਹੀਂ। ਉਹ ਆਪਾਂ 20,000 ਦੀ ਦੇ ਦੇਣੀ ਅੱਜ ਇਹ।
ਉਹਦੇ ਮਾਰੀਆਂ ਹੀ ਸੀ ਆਪਾਂ ਇਹ।
ਹੋਰ ਨਵੇੜ ਕੰਮ ਯਾਰ, ਵੇਚ ਕੇ ਕੋਈ ਹੋਰ ਲਿਆਵਾਂਗੇ ਨਵੀਆਂ।
ਹੁਣ ਜਿਹਦੇ ਤੋਂ ਲਈ ਆ ਉਹ ਵੀ ਵੇਂਦਾ ਹੋਊ ਬਈ ਕਿੰਨਾ ਕੁ ਨਫਾ ਲੈ ਲਿਆ।
ਉਹ ਵੀ ਵੇਂਦੇ ਉਹ ਕਿੰਨਾ ਕੁ ਨਫਾ ਲੈ ਲਿਆ 20,000 ਦੀ ਸੱਜਰ, 9 ਕਿਲੋ ਦੁੱਧ ਆ।
ਠੀਕ ਆ, 4 ਨੰਬਰ ਬਾਈ।
ਹਾਂ, ਇਹ ਸ਼ਾਹੀ ਵਾਲਾ ਵੀਰੇ, ਇਹਨੂੰ ਸੂਈ ਨੂੰ ਹੋ ਗਏ ਹੁਣ 10-12 ਦਿਨ, ਵੱਛੀ ਮਗਰ ਆ, ਵੱਛੀ ਆ ਇਹਦੇ ਮਗਰ ਵੀ ਵੱਛੀ।
ਠੀਕ ਆ, ਇਹ ਕਦੋਂ ਸੂਈ ਆ? ਬੱਚਾ ਇਹਦੇ ਮਗਰ ਵੀ ਵੱਛੀ ਆ, ਅੱਜ ਤਾਂ ਵੱਛੀਆਂ ਵਾਲੀਆਂ ਹੀ ਲਈ ਫਿਰਦਾ ਹੈ।
ਹਾਂ, ਵੱਛੀ ਜਰਸੀ ਦੀ ਇਹਦੇ ਮਗਰ।
ਵੱਛੀ ਜਰਸੀ ਦੀ ਆ ਗਈ।
ਹਾਂ, ਦੁੱਧ ਦੇ ਥੱਲੇ ਬਰਾੜਾ 12 ਹੋਊ, ਪਰ ਆਪਾਂ 10 ਹੀ ਆਨਲਾਈਨ ਕੋਈ ਮੰਗਾਊ, 10 ਦੀ ਗਾਰੰਟੀ, ਫੁੱਲ ਫੁੱਲ।
ਕਿੰਨਾ ਕੁ ਨੈਟ ਤਿਆਰ ਆ ਦੁੱਧ? 10 ਦੀ ਫੁੱਲ ਗਾਰੰਟੀ ਆ। ਠੀਕ ਆ,
ਹਾਂ, ਪਰ ਗਾਂ ਦਾ ਦੁੱਧ 12 ਕਿਲੋ ਦੇ ਦੂ, ਥੋੜਾ ਜਿਹਾ ਨਾ ਉਪਰਾ ਕੀਤਾ ਨੇ, ਪੱਠੇ ਜੇ ਨਹੀਂ ਚੱਕੇ, ਮਈਆਂ ਵਰਗਾ ਬਰਾੜਾ।
ਮੱਝਾਂ ਵਰਗਾ ਦੇਣਾ ਇਹਨੇ, ਚੰਗੀ ਫੈਟ ਵਾਲਾ।
ਥਣ ਕਿਹੋ ਜਿਹਾ ਲੱਗਾ ਬਰਾੜਾ ਦੇਖ ਨੂੰ।
ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ। ਚੰਗੀ ਆ।
ਬਰਾ ਜਿਹੜੀਆਂ ਆਪਾਂ, ਹਾਂ ਬਰਾੜਾ ਬਹੁਤ ਚੰਗੀ, ਥਣ ਬੜਾ ਚੰਗਾ ਲੱਗਾ। ਗਾਂ ਮੂਹਰੇ ਰੁੱਤ ਬਣੀ, ਸੀਜ਼ਨ ਆਉਣਾ ਦੁੱਧ ਦਾ।
ਇਹ ਤਾਂ ਗੱਲ ਹੈਗੀ ਆ।
ਹਾਂ, ਜਿਹਨੇ ਗਵਾਲ ਚ ਚੋਣੀ ਉਹਨੂੰ ਵੀ ਨਹੀਂ ਮਾੜੀ, ਪਸ਼ੂਆਂ 'ਚ ਮੱਝਾਂ 'ਚ ਚੋਣੀ ਆ।
ਹਾਂ, ਉਹਨੂੰ ਕੀ ਮਾੜੀ ਆ ਬਾਈ।
ਹਾਂ ਨਾ ਪੁੱਤ, ਲੈ ਲੈ,
ਥਣ ਪੂਰੇ ਸੋਹਣੇ ਸਾਈਜ਼ ਦਾ ਲੱਗਿਆ ਵਾ ਹਨਾ।
ਥਣ ਤਾਂ ਲੱਗਾ ਹੀ ਬਾਹਲਾ ਚੰਗਾ। ਇੱਧਰ ਬੜਾ ਆਪਣੇ ਕੌਣ ਦਿੰਦਾ ਜੀ, ਆਪਣੇ ਦਾ ਮੁੱਲ ਵੀ ਨਹੀਂ ਕਰਦਾ।
ਆਪਣੇ ਤਾਂ ਬਈ 50 ਤੋਂ ਸ਼ੁਰੂ ਹੀ ਹੁੰਦੀ ਆ, 40,000 ਦੇ ਤੋਕੜ ਹੀ ਦਿੰਦੇ ਅੱਜ ਕੱਲ।
ਹਾਂ ਤੇ ਆ ਬਸ ਸੱਜਰ 20 ਦੀ ਦੇਤੀ ਦੱਸ, ਜਿਹਨੇ ਘਰੇ ਦੁੱਧ ਪੀਣਾ ਉਹਨੂੰ ਕੀ ਕਹਿੰਦੀ ਆ ਇਹ।
ਸੱਜਰ 20 ਦੀ ਦੇਤੀ, ਸਹੀ ਗੱਲ ਆ। ਕੀ ਮਾੜੀ ਆ, ਕੱਲੀ ਗੱਭਣ ਪਾਸ ਹੀ ਹੋ ਗਈ 40 ਦੀ, ਫੇਰ ਜਿਹਨੂੰ ਮਰਜ਼ੀ ਦੇ ਦੇਣਾ।
ਫੇਰ 40 ਦੀ ਲੱਸੀ ਆ, ਭੋਰਾ ਕਿਸੇ ਨੇ ਸਾਂਭੀ ਨਹੀਂ। ਹਾਂ, ਉਹ ਹੁਣ ਸਾਂਭ, ਹੁਣੇ ਵਿਕਣੀ ਵੀ ਸਭ ਤੋਂ ਪਹਿਲਾਂ ਇਹ ਆ।
ਸਾਂਭ ਲੈਣੀ ਆ, ਜਿਹੜਾ ਹੁਣ ਲੈ ਕੇ ਗਿਆ ਅਗਲਾ ਸਾਂਭ ਲੂਗਾ। ਥੋੜਾ ਜਿਹਾ ਕਰ ਜਾਂਦਾ ਕਿਉਂਕਿ ਉਹ ਛੱਡ ਕੇ ਬੈਠੇ।
ਹਾਂ, ਇਹ ਤਾਂ ਇੱਥੇ ਕੈਮਰੇ ਤੋਂ ਕਰਦੀ ਆ, ਉਹਦੇ ਬੁੜੀਆਂ ਬੜੀਆਂ ਚੋਂਦੀਆਂ ਨਾ ਨਾ ਆਪਣੇ ਘਰ ਚੋ ਕੇ ਲਿਆ ਬਰਾੜਾ ਕੋਈ।
ਉਵੇਂ ਨਹੀਂ ਕੋਈ। ਠੀਕ ਆ,
ਲੈ
ਠੀਕ ਆ, ਠੀਕ ਆ ਜੀ।
ਇਹ ਉਹ ਬੁੜੀ ਤੇ ਕੈਮਰੇ ਤੋਂ ਡਰਦੀ ਬਰਾੜਾ ਮਾੜਾ ਜਿਹਾ ਹੋਰ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹਾਂ,
ਠੀਕ ਆ, ਲੈ ਚੱਲੀ ਵੀਰੇ ਇਹਨੂੰ।
ਤੇ ਕੋਲ ਤੇ ਖੋਲ ਦੇ ਬਰਾੜਾ ਇਹਨੂੰ।
ਇਹਦੇ ਫਿਰ ਕਿੰਨੇ ਰੁਪਏ ਲੈਣੇ ਆ ਉਹ ਵੀ ਦੱਸਣੇ ਅੱਜ।
ਬਰਾੜਾ ਇਹ ਵੀ 35 ਦੀ ਦੇ ਦਿਆਂਗੇ ਯਾਰ।
ਫਿਰ ਮੁੱਲ ਤਾਂ ਤੂੰ ਬਾਹਲੇ ਲੋਹੜੀ ਆਫਰ ਕਰਤਾ।
ਹਾਂ, ਦੇਣੀ ਨਹੀਂ ਕਿਸੇ ਨੇ ਆ ਬਹਿਰ 35 ਦੀ।
ਨਹੀਂ ਦੇਣੀ ਬਾਈ, 13-14 ਕਿਲੋ ਦੇ ਜਾਣਾ, ਚੰਗੀ ਆ।
13-14 ਕਿਲੋ ਦੁੱਧ ਭਰਨਾ ਇਹਨੇ ਗਾਂ ਨੇ ਆਰਾਮ ਨਾਲ। ਹਾਂ, ਬਹੁਤ ਚੰਗੀ ਆ, ਥਣ ਵੇਖ ਕਿਹੋ ਜਿਹਾ ਲੱਗਾ। ਹਾਂ, ਇਹ ਕੈਮਰੇ ਤੋਂ ਜ਼ਰੂਰ ਡਰਦੀ ਭੁਰਾ, ਬੁੜੀਆਂ ਬਾੜੀਆਂ ਚੋਂਦੀਆਂ ਸੀਗੀਆਂ ਤਾਂ ਕਰਕੇ ਕਰਦੀ ਬੱਚੇ ਦਾ ਭੁਰਾ।
ਬਾਕੀ ਕੈਮਰੇ ਤੋਂ ਮਾੜਾ ਮੋਟਾ। ਠੀਕ ਆ, ਠੀਕ ਆ ਜੀ।
ਹਾਂ।
ਬਾਕੀ ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ।
ਚੰਗੀ ਆ। ਬੜਾ ਗੱਭਣ ਵਹਿੜ ਆਪਣੇ ਕੋਲੇ ਘਰ ਦੀ। ਉਹ ਵੀ ਵਿੱਚ ਪਾ ਦੇਣੇ ਜੇ ਕਿਸੇ ਨੇ ਲੈਣੀ ਹੋਈ।
ਹੂੰ, ਕਿਹੜੀ ਆ?
ਆਹ ਵੇ ਗੱਭਣ ਖੜੀ ਲੈਂਦੀ।
5 ਨੰਬਰ।
5 ਨੰਬਰ ਵੀਰੇ।
ਠੀਕ ਆ।
ਮੈਂ ਬਾਹਰ ਹੀ ਕੱਢ ਲੈਣਾ ਇੱਧਰ ਨੂੰ।
ਠੀਕ ਆ।
5-7 ਦਿਨ ਲੈਂਦੀ ਆ।
ਕਾਲੀ ਵੈੜ।
ਹਾਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਦੇ ਦੂਗੀ 18-19 ਕਿਲੋ ਯਾਰ।
ਖੁੱਲਾ ਹੀ। ਹਜੇ ਹਫਤਾ ਖੁੱਲਾ ਲੈ ਜੂ ਹੈ।
ਆਰਾਮ ਨਾਲ, ਜਿਹਨੇ ਨਾ ਦਿੱਤਾ ਫਿਰ ਦਊਗੀ। ਹਾਂ।
ਥਣਾਂ ਦੀ ਫੁੱਲ ਗਾਰੰਟੀ ਆ।
Full guarantee.
ਇਹ ਘਰ ਦੀ ਆਪਣੇ?
ਹਾਂ, ਇਹ ਆਪਣੀ ਸਕੀਰੀ ਚ ਹੀ ਆਈ ਆ ਵੈੜ।
ਠੀਕ ਆ।
ਹਾਂ।
ਠੀਕ ਆ।
ਹਜੇ ਇਹਦੇ ਹਫਤਾ ਰਹਿੰਦਾ।
ਪਿੱਠ ਪੂੜਾ ਚੰਗਾ ਹਨਾ।
ਵੈੜ ਹੀ ਬਹੁਤ ਚੰਗੀ ਬਰਾੜਾ।
ਹੂੰ, ਵੈੜ ਪੂਰੀ ਚੰਗੀ ਆ।
ਹਾਂ, ਯਾਦ ਹੀ ਕਰੂ ਜਿਹੜਾ ਕੋਈ ਲੈ ਗਿਆ, ਭਲੀ ਸਮੀ ਆ।
ਹੂੰ।
ਸੀਲ ਸਾਈਲ ਸੁਣਦੀ ਨਹੀਂ ਲੈ।
ਠੀਕ ਆ।
ਹੂੰ।
ਬਾਕੀ ਠੰਡੀ ਸੀਲ ਆ, ਮੇਨ ਗੱਲ ਆ।
ਠੰਡੀ ਠੰਡੀ ਬਰਾੜਾ, ਠੰਡੀ।
ਫੁੱਲ ਹੀ ਨਿੱਗਰ ਨਰੋਈ ਆ, ਕੋਈ ਆਏ ਨੀ।
ਹਾਂ, ਇਹੋ ਜੀ ਬੈੜ ਤਾਂ ਯਾਰ ਖੜਦੀ ਨਹੀਂ ਕਦੇ।
ਹੂੰ।
ਇਹਦਾ 50 ਚੋਂ ਮਾਨਤਾਨ ਕਰ ਦਾਂਗੇ ਕੋਈ ਲਿਜਾਊਗਾ ਤਾਂ।
ਇਹਦਾ 50,000 ਚੋਂ ਅੱਜ ਅੱਜ ਕੱਚੀ ਕੱਚੀ ਦਾ ਇਕੱਠੇ ਨਗ ਲੈ ਜੂ ਦਾ ਖੁੱਲਾ ਹੀ ਮਾਨਤਾਨ ਹੋ ਜਾਊਗਾ।
ਹਾਂ ਹਾਂ, ਅੱਜ ਅੱਜ ਬਰਾੜਾ ਦੇਣੀ ਨਹੀਂ ਕਿਸੇ ਨੇ। ਹੋਰ ਵੀ ਕਰ ਦਿਆਂਗੇ ਹਜ਼ਾਰ ਖੰਡ ਦਾ ਯਾਰ, ਹੋਰ ਦੱਸ, ਹੋਰ ਆਪਾਂ ਵੇਚਣੀਆਂ।
ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।